ਇਹ shiromani akali dal ਆਪਣੇ ਆਪ ਨੂੰ ਇਕਲੌਤੀ ਖੇਤਰੀ ਪਾਰਟੀ ਕਹਿੰਦੀ ਹੈ ਔਰ ਜਦੋਂ ਵੀ ਅੱਜਕੱਲ੍ਹ ਸੁਖਬੀਰ ਬਾਦਲ ਬੋਲਦੇ ਆ, ਕਹਿੰਦੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਸਬਕ ਸਿਖਾ ਦਿਓ ਪੰਜਾਬੀਓ, ਇਸ ਵਾਰੀ ਆਪਾਂ ਨਾ ਆਪਣੀ ਪਾਰਟੀ ਨੂੰ ਜਿਤਾਉਣਾ ਹੈ। ਪਰ ਉਹਨਾਂ ਦੇ ਆਪਣੇ ਜਿਹੜੇ ਰੁੱਸੇ ਹੋਏ ਸੀ ਜਾਂ ਗਏ ਸੀ ਮਨਾ ਕੇ ਲਿਆਂਦੇ, ਪਰ ਹਾਲੇ ਵੀ ਗੱਲ ਨਹੀਂ ਬਣ ਰਹੀ ਕਿਉਂਕਿ ਸੰਗਰੂਰ ਵਾਲੀ ਸੀਟ ਦੇ ਉੱਤੇ ਪੇਚਾ ਪੈ ਗਿਆ ਸੀ। ਪਿਛਲੇ ਦਿਨਾਂ 'ਚੋਂ ਘਰੇ ਵੀ ਗਏ sukhdev singh dhindsa ਦੇ, parminder singh dhindsa ਵੀ ਉੱਥੇ ਹੋਰ ਵਰਕਰ ਬੈਠੇ ਸੀ। ਉਦੋਂ ਤਾਂ ਬਾਹਰ ਗੱਲਾਂ ਇਹ ਆ ਗਈਆਂ ਕਿ ਉਹਨਾਂ ਦੀ ਦਸ ਬਾਰਾਂ ਮਿੰਟ ਗੱਲ ਹੋਈ ਆਪਸ 'ਚ, ਉਹਨਾਂ ਦੀ ਸੁਲ੍ਹਾ ਸਫਾਈ ਹੋ ਗਈ। ਪਰ ਅਜੇ ਵੀ ਚਰਚਾ ਹੈ ਕਿ ਕੀ ਉਹਨਾਂ ਦੇ ਬਾਕੀ ਜਿਹੜੇ ਨਾਲ ਦੇ ਸਮਰਥਕ ਨੇ ਪਾਰਟੀ ਦੇ ਜਾਂ ਵਰਕਰ ਜਿੰਨੇ ਕੁ ਵੀ ਬਚੇ ਆ ਢੀਂਡਸਾ ਦਲ ਦੇ, ਕੀ ਉਹ ਹਾਲੇ ਵੀ ਸੰਤੁਸ਼ਟ ਨਹੀਂ? ਉਹ sukhdev singh dhindsa ਤੇ ਦਬਾਅ ਪਾ ਰਹੇ ਨੇ ਢੀਂਡਸਾ ਦਲ ਤੇ ਕਿ ਨਹੀਂ ਆਪਾਂ ਨੂੰ ਸੀਟ ਨਹੀਂ ਮਿਲੀ ਤੇ ਆਪਾਂ ਆਜ਼ਾਦ ਹੋ ਚੱਲੀਏ?
ਮਤਲਬ ਜਿਹੜਾ ਨਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਜਾਂ ਹੁਣ ਸੁਖਬੀਰ ਸਿੰਘ ਬਾਦਲ ਮੰਨ ਲੈਣ ਕਿ ਬੀਜੇਪੀ ਨਾਲ ਯਾਰੀ ਲਾ ਕੇ ਅਸੀਂ ਗਲਤੀ ਕੀਤੀ, ਜਿਹੜਾ ਛਿਆਨਵੇਂ 'ਚ ਅਸੀਂ ਇਹਨਾਂ ਨੂੰ ਅਨਕੰਡੀਸ਼ਨਲ ਅਪੋਲੋ ਸ਼ਰਤ ਦਿੱਤੀ, ਸਮਰਥਨ ਦਿੱਤਾ ਸੀ, ਵੀ ਉਹ ਮੰਨ ਲਓ ਕਿ ਕਿਉਂਕਿ ਤੁਸੀਂ ਖੇਤਰੀ ਪਾਰਟੀ ਔਰ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਮਾਣ ਮਹਿਸੂਸ ਕਰਦੇ, ਇੱਥੋਂ ਤੱਕ ਕਿ ਕਈ ਕਾਂਗਰਸੀ ਲੀਡਰ ਵੀ ਕਹਿ ਦਿੰਦੇ ਕਿ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਉਹ ਅਕਾਲੀ ਦਲ ਹੈ, ਅਕਾਲੀ ਦਲ ਲੜਦਾ ਰਿਹਾ, ਕੋਈ ਭੁਲੇਖਾ ਨਹੀਂ ਲੋਕਾਂ ਨੂੰ, ਉਹ ਹੋਣਾ ਵੀ ਨਹੀਂ ਚਾਹੀਦਾ। ਜਿੰਨੀਆਂ ਇਹਨਾਂ ਨੇ ਮੋਰਚੇ ਲਾਏ ਹੈਗੇ ਨੇ ਔਰ ਜਿੱਤੇ ਵੀ ਨੇ, ਹਾਲਾਂਕਿ ਅਕਾਲੀ ਦਲ ਦਾ ਨੁਕਸਾਨ ਵੀ ਹੋਇਆ, ਪਰ ਹੁਣ ਜੇ ਖੇਤਰੀ ਪਾਰਟੀ ਵੀ ਪੰਜਾਬ ਹੀ ਆ, ਤੁਸੀਂ ਬੀਜੇਪੀ ਨਾਲ ਯਾਰੀ ਲਾ ਕੇ ਕੁਛ ਕਮਾਇਆ ਨਹੀਂ, ਨੁਕਸਾਨ ਹੀ ਹੋਇਆ, ਕਿਉਂਕਿ ਬੀਜੇਪੀ ਅੱਜ ਕੱਲ੍ਹ ਤੁਹਾਨੂੰ ਅੱਖਾਂ ਦਿਖਾ ਰਹੀ ਹੈ। ਹੁਣ ਸਵਾਲ ਹੈ ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਨੇ ਵੀ ਇੱਕ ਛੋਟੀਆਂ-ਛੋਟੀਆਂ ਰਿਆਸਤਾਂ ਬਣਾ ਦਿੱਤੀਆਂ ਸੀ। ਗੁਰਦਾਸਪੁਰ ਰਿਆਸਤ ਕਾਹਲੋਂ ਸਾਹਿਬ ਦੀ, ਸੇਖਵਾਂ ਸਾਹਿਬ ਦੀ, ਲੰਗਾਹ ਦੀ, ਅੰਮ੍ਰਿਤਸਰ ਦੇ ਵਿੱਚ ਅਜਨਾਲਾ ਦੀ, ਬ੍ਰਹਮਪੁਰਾ ਦੀ, ਇੱਧਰ ਚੰਦੂਮਾਜਰਾ ਸਾਹਿਬ ਦੀ, ਸਿਕੰਦਰ ਸਿੰਘ ਮਲੂਕਾ ਦੀ, ਬਲਵਿੰਦਰ ਸਿੰਘ ਭੂੰਦੜ ਦੀ, ਗੁਰਦੇਵ ਸਿੰਘ ਬਾਦਲ ਦੀ, ਟੱਬਰਾਂ ਦੇ ਟੱਬਰ ਬਣਾ ਦਿੱਤੇ। ਹੁਣ ਢੀਂਡਸਾ ਸਾਹਿਬ ਕਹਿੰਦੇ ਕਿ ਜਿਹੜਾ ਪਟਿਆਲੇ ਤੋਂ ਸ਼ੁਰੂ ਹੁੰਦਾ ਸਫ਼ਰ ਤੇ ਸੰਗਰੂਰ, ਬਰਨਾਲਾ, ਇਹ ਮੇਰੀ ਰਿਆਸਤ ਆ, ਇੱਥੇ ਤੇ ਮੇਰੇ ਹੀ ਚੱਲਣਗੇ ਨਾ। ਉਹ ਹੁਣ ਜਦੋਂ ਤੁਸੀਂ ਕਈ ਲੀਡਰ ਪਾਰਟੀਆਂ ਨਾਲੋਂ ਆਪਣੇ ਆਪ ਨੂੰ ਵੱਡਾ ਸਮਝਦੇ ਹੈਗੇ ਨੇ, ਹਾਲਾਂਕਿ sukhdev singh dhindsa ਹੋਣਾਂ ਦਾ ਠੀਕ ਹੈ ਜਲਵਾ ਔਰ ਬਾਦਲ ਸਾਹਿਬ ਦੇ ਨਾਲ ਨੇੜੇ ਰਹੇ ਨੇ, ਪਰ ਅਕਾਲੀ ਦਲ ਨੇ ਜਾਂ ਬਾਦਲ ਸਾਹਿਬ ਨੇ ਢੀਂਡਸਾ ਪਰਿਵਾਰ ਨੂੰ ਦਿੱਤਾ ਵੀ ਬਹੁਤ ਕੁਝ ਆ, ਹੱਦੋਂ ਵੱਧ ਦਿੱਤਾ। ਔਰ ਤਾਂ ਵੀ ਜੇ ਨਹੀਂ ਜੇ ਹਾਰਦੇ ਸੀ ਚੱਲ ਰਾਜ ਸਭਾ ਚ, ਹਾਰਦੇ ਸੀ ਚੱਲ ਰਾਜ ਸਭਾ।
ਜਦੋਂ ਨਹੀਂ ਸੀ ਜਿੱਤਦੇ ਤਾਂ ਵੀ ਰਾਜ ਸਭਾ।
ਔਰ parminder singh dhindsa ਉਹਨਾਂ ਨੂੰ ਸੁਨਾਮ ਦੀ ਬਾਈ ਇਲੈਕਸ਼ਨ ਤੋਂ ਲੈ ਕੇ ਤੇ ਵੀਹ ਸੌ ਬਾਈ ਤੱਕ ਚੋਣਾਂ ਲੜੀਆਂ, ਉਹਦੇ ਚੋਂ ਦੋ ਮਿਨਿਸਟਰ ਵੀ ਬਣਿਆ, ਐਮ ਐਲ ਏ ਵੀ ਬਣੇ ਨਾ। ਹੁਣ ਉਹ ਹੁਣ ਸਵਾਲ ਹੈ ਕਿ ਕੀ ਤੁਹਾਡੀ ਡਿਮਾਂਡ ਸੀ? ਤੁਸੀਂ ਪਹਿਲਾਂ ਜਿੱਦਣ ਸਮਝੌਤਾ ਕੀਤਾ, ਤੁਹਾਡੇ ਗਿਲੇ ਸ਼ਿਕਵੇ ਦੂਰ ਹੋਏ ਨੇ, ਤੁਹਾਡੇ ਰੋਸੇ ਦੂਰ ਹੋਏ, ਕੀ ਉਹ ਦਿਨ ਕਮਿਟਮੈਂਟ ਹੋਈ ਕਿ ਪਰਮਿੰਦਰ ਢੀਂਡਸਾ ਸੰਗਰੂਰ ਲੜੂਗਾ, ਜਾਂ ਸਹੁੰ ਹੀ ਖਾਧੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਹੀ ਸੰਗਰੂਰ ਤੋਂ ਲੜਨਗੇ? ਜਿਵੇਂ ਬਠਿੰਡਾ ਵੀ ਬਾਦਲਾਂ ਦੀ ਪੱਕੀ ਆ, ਕੋਈ ਹੋਰ ਨਹੀਂ ਲੜ ਸਕਦਾ, ਇਵੇਂ ਕਿ ਸੰਗਰੂਰ ਪਰਮਿੰਦਰ ਸਿੰਘ ਢੀਂਡਸਾ ਢੀਂਡਸਾ ਹੀ ਲੜ ਸਕਦੇ, ਦੂਜਾ ਬੰਦਾ ਨਹੀਂ ਕੋਈ ਲੜ ਸਕਦਾ ਹੈਗਾ। ਹੁਣ ਇਹ ਸਵਾਲ ਹੈ ਕਿ ਕੀ ਲੋਕ ਤੇ ਕਹਿ ਰਹੇ ਨੇ, ਪਰ ਕੀ ਪਰਮਿੰਦਰ ਸਿੰਘ ਢੀਂਡਸਾ ਇਲੈਕਸ਼ਨ ਲੜਨ ਨੂੰ ਤਿਆਰ ਆ? ਕਿਉਂਕਿ ਉਹ ਉੱਨੀ ਦੇ ਵਿੱਚ ਵੀ ਲੜੇ ਸੀ, ਹਾਰ ਗਏ ਸੀ।
ਇਹ ਆ। ਪਰ ਉਹ ਉਸ ਟਾਈਮ ਨਜ਼ਾਰੇ ਲੈ ਰਹੇ ਨੇ ਭਗਵੰਤ ਮਾਨ ਸਾਹਿਬ ਵੀ ਕਿ ਇਹਨਾਂ ਦਾ ਪਤਾ ਨਹੀਂ ਕਿਹੜੀ ਪਾਰਟੀ ਚੱਲਿਆ। ਪਹਿਲਾਂ ਤੇ ਚਰਚਾ ਹੀ ਆ, ਦੋਸ਼ ਲੱਗਦੇ ਨੇ, ਇਲਜ਼ਾਮ ਲੱਗਦੇ, ਕਦੀ ਢੀਂਡਸਾ ਸਾਹਿਬ ਹੋਣਾ ਖੁੱਲ੍ਹ ਕੇ ਤੇ ਉਹਨਾਂ ਦੋਸ਼ਾਂ ਦਾ ਜਵਾਬ ਨਹੀਂ ਦਿੱਤਾ ਕਿ ਬੀਜੇਪੀ ਹੋਣਾ ਨਹੀਂ ਇਹਨਾਂ ਨੂੰ ਪੱਟਿਆ ਸੀ ਤੇ ਗੱਲ ਨਹੀਂ ਬਣੀ ਬੀਜੇਪੀ ਨੂੰ।
ਭਗਵੰਤ ਮਾਨ ਵੀ ਸ਼ਾਇਦ ਤਾਂ ਚੁਟਕੀਆਂ ਲੈਂਦੇ ਆ ਕਿਉਂਕਿ ਇਹ ਇਕਲੌਤੀ ਜੋੜੀ ਹੈ ਪਿਓ ਪੁੱਤ ਦੀ, ਦੋਨਾਂ ਨੂੰ ਹਰਾਇਆ ਭਗਵੰਤ ਮਾਨ ਨੇ।
ਹਾਂ ਬਿਲਕੁਲ, ਇਸ ਕਰਕੇ ਮੈਨੂੰ ਲੱਗਦਾ ਹੈ ਕਿਉਂਕਿ ਮੋਦੀ ਸਾਹਿਬ ਨੇ ਤੇ ਇੱਥੋਂ ਤੱਕ ਕਹਿਤਾ ਕਿ ਬਾਦਲ ਸਾਹਿਬ ਦੇ ਜਿਹੜੇ ਸਿਆਸੀ ਵਾਰਸ ਨੇ ਉਹ ਸੁਖਦੇਵ ਸਿੰਘ ਢੀਂਡਸਾ ਨੇ। ਹੁਣ ਭਗਵੰਤ ਮਾਨ ਸਾਹਿਬ ਉਹਨਾਂ ਦੇ ਕਰਨਗੀਆਂ ਟੀਚਰਾਂ ਕਰਨੀਆਂ, ਉਹ ਟੀਚਰਾਂ ਵੀ ਗਰੀਬਾਂ ਨੂੰ ਹੁੰਦੀਆਂ ਨਾ, ਕਿਉਂਕਿ ਇਸ ਟਾਈਮ ਅਕਾਲੀ ਦਲ ਜਾਂ ਢੀਂਡਸਾ ਪਰਿਵਾਰ ਜਾਂ ਬਾਦਲ ਪਰ ਉਹ ਉਹ ਰਹਿ ਗਏ, ਟੀਚਰਾਂ ਵਾਲਾ ਹੀ ਰਹਿ ਗਏ, ਸਿਆਸੀ ਤੌਰ ਤੇ ਗਰੀਬ ਹੋ ਗਏ ਨਾ।
ਸਿਆਸੀ ਤੌਰ ਤੇ ਗਰੀਬ ਹੀ ਨੇ ਅੱਜ।
ਜਿੱਦਣ ਉਹ ਸੁਖਪਾਲ ਸਿੰਘ ਖਹਿਰਾ ਵੀ ਕਹਿ ਰਹੇ ਕਿ ਸਕੂਟਰ ਪਾਰਟੀ ਬਣ ਗਈ, ਤਿੰਨ ਸਕੂਟਰ ਤੇ ਤਿੰਨ ਬੰਦੇ ਬੈਠ ਜਾਂਦੇ ਨੇ, ਉਹ ਤਿੰਨ ਤਿੰਨ ਐਮ ਐਲ ਏ ਰਹਿ ਗਏ ਨਾ। ਉਹ ਗਰੀਬ ਨੂੰ ਤਾਂ ਹੁਣ ਅਕਾਲੀ ਦਲ ਗਰੀਬ ਹੋ, ਗਰੀਬੀ ਉਹਨਾਂ ਨੇ ਆਪ ਹੀ ਕੀਤੀ ਨਾ। ਹੁਣ ਸਿੱਖਦੇ ਕਿ ਨਹੀਂ ਸਿੱਖਦੇ, ਪਿੱਛੇ ਜੇ ਜਿਹੜੇ ਅਜੀਤ ਦੇ ਮੁੱਖ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਹਮਦਰਦ ਸਾਹਿਬ ਹੋਣਾ ਵੀ ਬੜਾ ਵੱਡਾ ਐਡੀਟੋਰੀਅਲ ਲਿਖਿਆ, ਅਕਾਲੀ ਦਲ ਦੀ ਜਿਹੜਾ ਵਿਨਾਸ਼ ਹੋਇਆ ਕਹਿ ਸਕਦੇ ਨਾ, ਜਾਂ ਉਹਨਾਂ ਨੇ ਸੇਧਾਂ ਦਿੱਤੀਆਂ ਹੈਗੀਆਂ ਨੇ, ਲਿਖਿਆ ਕਿ ਅਕਾਲੀ ਦਲ ਗਲਤੀਆਂ ਤੋਂ ਨਹੀਂ ਸਿੱਖ ਰਿਹਾ। ਹੁਣ ਸਵਾਲ ਹੈ ਕਿ ਜਦ ਢੀਂਡਸਾ ਸਾਹਿਬ ਨੂੰ ਸਰਪ੍ਰਸਤ ਮੁੱਖ ਬਣਾ ਦਿੱਤਾ ਹੈਗਾ ਤੇ ਉਹਨਾਂ ਨੂੰ ਵੀ ਚਾਹੀਦਾ ਵੱਡਾ ਜੇਰਾ ਚਾਹੀਦਾ ਕਿ ਇਹ ਨਹੀਂ ਕਿ ਜੇ ਉਹ ਬਣ ਗਏ ਤੇ ਉਹਦੇ ਮੁੰਡੇ ਨੇ ਲੜਦੀ ਲੜਦੀਆਂ। ਪਰ ਜਿਹੜੀ ਸੰਗਰੂਰ ਬਰਨਾਲਾ ਬੈਲਟ ਆ, ਇਹ ਤੇ ਹੈ ਤੇ ਇਹਨਾਂ ਦਾ, ਕਿਉਂਕਿ ਸਾਰਾ ਕਰਤਾ ਧਰਤਾ ਇਹ ਸ਼੍ਰੋਮਣੀ ਕਮੇਟੀ ਮੈਂਬਰ ਇਹ ਡਿਸਾਈਡ ਕਰਦੇ, ਐਮ ਐਲ ਏ ਡਿਸਾਈਡ ਕਰਦੇ, ਤੇ ਜਿਹੜਾ ਇਕਬਾਲ ਸਿੰਘ ਝੁੰਦਾ ਉਹ ਇਹਨਾਂ ਦਾ ਸਿਆਸੀ ਸ਼ਰੀਕ ਹੋ ਸਕਦਾ। ਪਹਿਲਾਂ ਅਕਾਲੀ ਦਲ ਨੇ ਉੱਥੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੂੰ ਖੜਾ ਕੀਤਾ ਸੀ, ਉਹ ਕਰਦੇ ਰਹਿੰਦੇ ਹੈਗੇ ਨੇ ਹਨਾ। ਪਰ ਹੁਣ ਇਹ ਦੇਖਦੇ ਕਿ ਢੀਂਡਸਾ ਸਾਹਿਬ ਹੁਣੀ ਵਰਕਰਾਂ ਦਾ ਦਿਲ ਰੱਖ ਰਹੇ ਨੇ ਜਾਂ ਉਹ ਦਿਲੋਂ ਨਹੀਂ ਚਾਹੁੰਦੇ ਕਿ ਅਸੀਂ ਇਲੈਕਸ਼ਨ ਨਾਲ ਲੜ ਲੜੀਏ, ਕਿਉਂਕਿ ਕਈ ਬਹੁਤ ਸਾਰੇ ਅਕਾਲੀ ਦਲ ਦੇ ਲੀਡਰ ਮਹਿਸੂਸ ਕਰਦੇ ਕਿ ਸ਼ਾਇਦ ਸਾਡੀ ਜਿੱਤ ਨਸੀਬ ਨਹੀਂ ਹੋਣੀ, ਅਸੀਂ ਹਾਰਨਾ ਹੀ ਆ। ਹੁਣ ਅਗਲਾ ਕਹਿੰਦਾ ਜੇ ਹਾਰਨਾ ਤੇ ਆਪਾਂ ਪੈਸਾ ਕਿਉਂ ਲਾਉਣਾ, ਕਿਉਂਕਿ ਮਾੜੀ ਤੋਂ ਮਾੜੀ ਇਲੈਕਸ਼ਨ ਤੇ ਵੀ ਕਰੋੜਾਂ ਰੁਪਏ ਲੱਗਦੇ। ਇੱਕ ਐਮ ਐਲ ਏ ਜਿੱਤਣ ਵਾਸਤੇ ਤਾਂ ਕਈ ਐਮ ਐਲ ਏ ਉਮੀਦਵਾਰਾਂ ਨੇ ਅੱਠ ਅੱਠ ਕਰੋੜ ਰੁਪਈਆ ਲਾਤਾ ਸੀ। ਠੀਕ ਆ, aam aadmi party ਵਾਲੇ ਫ੍ਰੀ 'ਚ ਜਿੱਤ ਗਏ, ਪਰ ਕਈ ਜਿਹੜੇ ਕਾਂਗਰਸੀ ਜਾਂ ਅਕਾਲੀ ਦਲ ਪੈਸੇ ਲਾਏ ਨੇ। ਹੁਣ ਇੱਕ ਹਲਕੇ ਜੇ ਨੌ ਕਰੋੜ ਰੁਪਈਆ ਲੱਗਦਾ ਹੈਗਾ ਤੇ ਬਾਕੀਆਂ 'ਚ ਕਿੰਨੇ ਲੱਗਦੇ ਹੋਣਗੇ? ਹੁਣ ਤੇ aam aadmi party ਵਾਲਿਆਂ ਨੂੰ ਵੀ ਲਾਉਣੇ ਪੈਣੇ ਹੈਗੇ ਨਾ ਜੀ। ਉਦੋਂ ਹਵਾ ਸੀ, ਹੁਣ ਹਵਾ ਨਹੀਂ ਹੈਗੀ। ਪਰ ਹੁਣ ਇਹ ਸਵਾਲ ਹੈ ਕਿ ਸੁਖਦੇਵ ਸਿੰਘ ਢੀਂਡਸਾ ਸਾਹਿਬ ਫੈਸਲਾ ਲੈਣਗੇ ਜਾਂ ਤੇ ਸੰਯੁਕਤ ਅਕਾਲੀ ਦਲ ਨੂੰ ਮਰਜ ਨਾ ਕਰਦੇ, ਤੇ ਜੇ ਮਰਜ ਕੀਤਾ ਹੈਗਾ ਤੇ ਫਿਰ ਹੁਣ ਪਾਰਟੀ ਨੂੰ ਦੇਖੋ ਨਾ ਕਿ ਪਾਰਟੀ ਤੇਰਾਂ ਚੋਂ ਕਿੰਨੀਆਂ ਜਿੱਤਦੀ ਹੈਗੀ ਆ। ਹੁਣ ਤੇ ਸਵਾਲ ਤੁਹਾਡੇ ਕੋਲ ਦੋ ਐਮਪੀ ਸੀ, ਇੱਕ ਇੱਕ ਸੁਖਬੀਰ ਸਿੰਘ ਬਾਦਲ, ਦੂਜੀ ਹਰਸਿਮਰਤ ਕੌਰ ਬਾਦਲ। ਹੁਣ ਉਹ ਦੋ ਜਿੱਤਦੇ ਨੇ ਕਿ ਜਾਂ ਹੋਰ ਜਿੱਤਦੇ ਨੇ? ਹੁਣ ਤਾਂ ਤੁਹਾਡਾ ਟਾਰਗੇਟ ਹੋਣਾ ਚਾਹੀਦਾ ਪਾਰਟੀ ਕਿੰਨੇ ਜਿੱਤਿਆ। ਬੀਜੇਪੀ ਕੋਲ ਸਿੱਖਣਾ ਚਾਹੀਦਾ, ਉਹ ਭਾਵੇਂ ਜਿੱਤਣ ਹਜੇ ਢਾਈ ਸੌ ਹੀ, ਲੇਕਿਨ ਉਹਨਾਂ ਨੇ ਚਾਰ ਸੌ ਦਾ ਨਾਅਰਾ ਦਿੱਤਾ। ਤੁਸੀਂ ਤੇਰਾਂ ਦੇ ਵਿੱਚ ਵੀ ਤੇਰਾਂ ਬੰਦੇ ਆਪਸ ਵਿੱਚ ਲੜ ਰਹੇ ਹੋ ਤੇ ਫਿਰ ਕਿਵੇਂ ਜਿੱਤ ਲਓ? ਇਹੋ ਹਾਲਾਤ ਕਾਂਗਰਸ ਪਾਰਟੀ ਦੇ ਨੇ।
ਵੀ ਸਾਡੇ ਘਰਾਂ ਦੇ ਵਿੱਚ ਪਾਰਟੀਆਂ ਲੀਡ ਉਮੀਦ ਉਮੀਦਵਾਰ ਬਾਕੀਆਂ ਨੂੰ ਦਿਓ। ਇਸ ਕਰਕੇ ਜਿਹੜੀਆਂ ਪਾਰਟੀਆਂ ਦੇ ਦਿਲ ਵੱਡੇ ਨੇ, ਜਿਹੜੀਆਂ ਪਾਰਟੀਆਂ ਦੇ ਲੀਡਰਾਂ ਦੇ ਦਿਲ ਵੱਡੇ ਨੇ ਨਾ, ਉਹ ਜਿੱਤ ਜਾਂਦੇ ਨੇ। ਤੇ ਜਿੱਥੇ ਸੌੜੀ ਸਿਆਸਤ ਹੋ ਰਹੀ ਆ, ਮੇਰੇ ਟੱਬਰ ਨੂੰ ਮੈਨੂੰ ਹੀ ਸਭ ਕੁਝ ਮਿਲ ਜੇ, ਉਹ ਪਾਰਟੀ ਅੱਜ ਵੀ ਉਹਦਾ ਨੁਕਸਾਨ ਹੋਊਗਾ, ਕੱਲ੍ਹ ਵੀ ਹੋਊਗਾ ਨੁਕਸਾਨ।